ਜੈਨ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਸਖ਼ਤਾਇਦਾ ਦਿੱਤੀ ਗਈਆਂ ਜਿਹੜੇ ਟ੍ਰੈਵਲ ਏਜੰਟ ਲੋਕਾਂ ਦੇ ਨਾਲ ਠੱਗੀ ਮਾਰਦੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਇਸੇ ਲੜੀ ਦੇ ਵਿੱਚ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਵਿੱਚ ਅੱਜ ਇੰਟੈਂਸਿਵ ਚੈਕਿੰਗ ਕਰਾਈ ਗਈ ਇੱਕ ਮਿਸ਼ਨ ਮੂਵ ਦੇ ਰੂਪ ਦੇ ਵਿੱਚ ਇਹਨੂੰ ਜਿਹੜੀ ਸਾਰੀ ਐਕਸਰਸਾਈਜ਼ ਨੂੰ ਕੀਤਾ ਜਾ ਰਿਹਾ ਇਸੇ ਕੈਂਪੇਨ ਦੇ ਤਹਿਤ ਅੱਜ 65 ਜਿਹੜੇ ਕਿ 65 ਟ੍ਰੈਵਲ ਏਜੰਸੀਆਂ ਨੂੰ ਚੈੱਕ ਕੀਤਾ ਗਿਆ ਜਿਨ੍ਹਾਂ ਦੇ ਵਿੱਚੋਂ 40 ਜਿਹੜੇ ਸੀਗੇ ਉਹ ਚਲ ਰਹੀ ਸੀਗੇ ਤੇ ਪੱਚੀ ਜਿਹੜੇ ਲਾਇਸੈਂਸ ਸੀ ਪੱਚੀ ਜਿਹੜੇ ਸੈਂਟਰ ਸੀਗੇ ਉਹ ਬੰਦ ਸੀਗੇ ਤੇ ਹੁਣ ਤੱਕ ਜਿਲ੍ਹੇ ਦੇ ਵਿੱਚ 35 ਜਿਹੜੀਆਂ ਹੈਗੀਆਂ ਐਫ ਆਈ ਆਰ ਦਰਜ ਕੀਤੀ ਜਾ ਚੁੱਕੀਆਂ ਆ ਤੇ ਜਿਹੜੀ ਕਿ ਅੰਡਰ ਇਨਵੈਸਟੀਗੇਸ਼ਨ ਹੈਗੀਆਂ ਆ ਸਾਰੀ ਐਸ ਐਚ ਓ ਨੂੰ ਸਖਤ ਦਾਇਰ ਕੀਤਾ ਹੈ ਕਿ ਜਲਦੋਂ ਜਲਦ ਉਸਿਆ ਨੂੰ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਤੇ ਮੁਕਦਮੇ ਦਾ ਜਿਹੜੀ ਤਫਤੀਸ਼ ਹੈ ਉਹਨੂੰ ਕਾਨੂੰਨ ਅਨੁਸਾਰ ਮੁਕੰਮਲ ਮੁਕੰਮਲ ਕੀਤੀ ਜਾਵੇ ਥੈਂਕ ਯੂ ਜੈਨ ਆ ਪੰਜਾਬ ਸਰਕਾਰ ਤੇ ਮਾਨਯੋਗ ਡੀ ਜੀ ਪੀ ਪੰਜਾਬ ਵੱਲੋਂ ਸਖਤ ਦਾਇਰਾਂ ਦਿੱਤੀ ਗਈਆਂ ਜਿਹੜੇ ਟ੍ਰੈਵਲ ਏਜੰਟ ਲੋਕਾਂ ਦੇ ਨਾਲ ਠੱਗੀ ਮਾਰਦੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਇਸੇ ਲੜੀ ਦੇ ਵਿੱਚ ਜਿਲ੍ਹਾ ਫਤਿਹਗੜ ਸਾਹਿਬ ਦੇ ਵਿੱਚ ਅੱਜ ਇੰਟੈਂਸਿਵ ਚੈਕਿੰਗ ਕਰਾਈ ਗਈ ਇੱਕ ਮਿਸ਼ਨ ਮੂਡ ਦੇ ਰੂਪ ਦੇ ਵਿੱਚ ਇਹਨੂੰ ਜਿਹੜੀ ਸਾਰੀ ਐਕਸਰਸਾਈਜ਼ ਨੂੰ ਕੀਤਾ ਜਾ ਰਿਹਾ ਇਸੇ ਕੈਂਪੇਨ ਦੇ ਤਹਿਤ ਅੱਜ 65 ਜਿਹੜੇ ਕਿ 65 ਟ੍ਰੈਵਲ ਏਜੰਸੀਸ ਦੇ ਨਾਲ ਨੂੰ ਚੈੱਕ ਕੀਤਾ ਗਿਆ ਜਿਨ੍ਹਾਂ ਦੇ ਵਿੱਚੋਂ 40 ਜਿਹੜੇ ਸੀਗੇ ਉਹ ਚੱਲ ਰਹੇ ਸੀਗੇ ਤੇ 25 ਜਿਹੜੇ ਲਾਇਸੈਂਸ ਸੀ 25 ਜਿਹੜੇ ਸੈਂਟਰ ਸੀਗੇ ਉਹ ਬੰਦ ਸੀਗੇ ਤੇ ਹੁਣ ਤੱਕ ਜ਼ਿਲ੍ਹੇ ਦੇ ਵਿੱਚ 35 ਜਿਹੜੀ ਹੈਗੀਆਂ ਐਫ ਆਈ ਆਰ ਦਰਜ ਕੀਤੀ ਜਾ ਚੁੱਕੀਆਂ ਆ ਤੇ ਜਿਹੜੇ ਕਿ ਅੰਡਰ ਇਨਵੈਸਟੀਗੇਸ਼ਨ ਹੈਗੀਆਂ ਆ ਸਾਰੀ ਐਸ ਐਚ ਯੂ ਸਖਤ ਦਾਅਵਾ ਦਿੱਤੀ ਹੈ ਕਿ ਜਲਦੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਗ੍ਰਿਫਤਾਰ ਕਰਕੇ ਤੇ ਮੁਕਦਮੇ ਦਾ ਜਿਹੜੀ ਤਫਤੀਸ਼ ਹੈ ਉਹਨੂੰ ਕਾਨੂੰਨ ਅਨੁਸਾਰ ਮੁਕੰਮਲ ਮੁਕੰਮਲ ਕੀਤੀ ਜਾਵੇ ਥੈਂਕ ਯੂ ਜੈਨ ਆ ਪੰਜਾਬ ਸਰਕਾਰ ਤੇ ਮਾਨਯੋਗ ਡੀ ਜੀ ਪੀ ਪੰਜਾਬ ਵੱਲੋਂ ਸਖਤ ਦਾਅਵਾ ਦਿੱਤੀ ਗਈ ਹੈ ਜਿਹੜੇ ਟ੍ਰੈਵਲ ਏਜੰਟ ਲੋਕਾਂ ਦੇ ਨਾਲ ਠੱਗੀ ਮਾਰਦੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਇਸੀ ਲੜੀ ਦੇ ਵਿੱਚ ਜਿਲ੍ਹਾ ਫਤਿਹਗੜ ਸਾਹਿਬ ਦੇ ਵਿੱਚ ਅੱਜ ਇੰਟੈਂਸਿਵ ਚੈਕਿੰਗ ਕਰਾਈ ਗਈ ਇੱਕ ਮਿਸ਼ਨ ਮੂਡ ਦੇ ਰੂਪ ਦੇ ਵਿੱਚ ਨੂੰ ਜਿਹੜੀ ਸਾਰੀ ਐਕਸਰਸਾਈਜ਼ ਨੂੰ ਕੀਤਾ ਜਾ ਰਿਹਾ ਹੈ। ਇਸੇ ਕੈਂਪੇਨ ਦੇ ਤਹਿਤ ਅੱਜ 65 ਜਿਹੜੇ ਕਿ 65 ਟਰੈਵਲ ਏਜੰਸੀਆਂ ਦੇ ਨਾਲ ਨੂੰ ਚੈੱਕ ਕੀਤਾ ਗਿਆ। ਜਿਨ੍ਹਾਂ ਦੇ ਵਿੱਚੋਂ 40 ਜਿਹੜੇ ਸੀਗੇ ਉਹ ਚੱਲ ਰਹੀ ਸੀਗੇ ਤੇ 25 ਜਿਹੜੇ ਲਾਇਸੈਂਸ ਸੀ 25 ਜਿਹੜੇ ਸੈਂਟਰ ਸੀਗੇ ਉਹ ਬੰਦ ਸੀਗੇ ਤੇ ਹੁਣ ਤੱਕ ਜਿਲ੍ਹੇ ਦੇ ਵਿੱਚ 35 ਜਿਹੜੀ ਹੈਗੀਆਂ ਐਫ ਆਈ ਆਰ ਦਰਜ ਕੀਤੀ ਜਾ ਚੁੱਕੀਆਂ। ਤੇ ਜਿਹੜੀ ਕਿ ਅੰਡਰ ਇਨਵੈਸਟੀਗੇਸ਼ਨ ਹੈਗੀਆਂ ਸਾਰੀ ਐਸਐਚਓ ਨੂੰ ਸਖਤ ਦਾਇਰ ਤਿੱਤੀ ਹੈ ਕਿ ਜਲਦੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗ੍ਰਫਤਾਰ ਕਰਕੇ ਤੇ ਮੁਕਦਮੇ ਦਾ ਜੀਵੀ ਤਫਤੀਸ਼ ਹੈ ਉਹਨੂੰ ਕਾਨੂੰਨ ਅਨੁਸਾਰ ਮੁਕੰਮਲ ਮੁਕੰਮਲ ਕੀਤੀ ਕਰੇ ਥੈਂਕ ਯੂ ਜੈਮ ਅ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਸਖਤ ਦਾਇਰ ਦਿੱਤੀ ਗਈ ਹੈ ਜਿਹੜੇ ਟਰੈਵਲ ਏਜੰਟ ਲੋਕਾਂ ਦੇ ਨਾਲ ਠੱਗੀ ਮਾਰਦੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਇਸੇ ਲੜੀ ਦੇ ਵਿੱਚ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਵਿੱਚ ਅੱਜ ਇੰਟੈਂਸਿਵ ਚੈਕਿੰਗ ਕਰਾਈ ਗਈ ਇੱਕ ਮਿਸ਼ਨ ਮੂਡ ਦੇ ਰੂਪ ਦੇ ਵਿੱਚ ਉਹਨੂੰ ਜਿਹੜੀ ਸਾਰੀ ਐਕਸਰਸਾਈਜ਼ ਨੂੰ ਕੀਤਾ ਜਾ ਰਿਹਾ ਹੈ ਇਸੇ ਕੈਂਪੇਨ ਦੇ ਤਹਿਤ ਅੱਜ 65 ਜਿਹੜੇ ਕਿ 65 ਟ੍ਰੈਵਲ ਏਜੰਸੀਆਂ ਦੇ ਨਾਲ ਚੈੱਕ ਕੀਤਾ ਗਿਆ ਜਿਨ੍ਹਾਂ ਦੇ ਵਿੱਚੋਂ 40 ਜਿਹੜੇ ਸੀਗੇ ਉਹ ਚੱਲ ਰਹੇ ਸੀਗੇ ਤੇ 25 ਜਿਹੜੇ ਲਾਇਸੈਂਸ ਸੀ 25 ਜਿਹੜੇ ਸੈਂਟਰ ਸੀਗੇ ਉਹ ਬੰਦ ਸੀਗੇ ਤੇ ਹੁਣ ਤੱਕ ਜਿਲ੍ਹੇ ਦੇ ਵਿੱਚ 35 ਜਿਹੜੀ ਹੈਗੀਆਂ ਐਫ ਆਈ ਆਰ ਦਰਜ ਕੀਤੀ ਜਾ ਚੁੱਕੀਆਂ ਆ ਤੇ ਜਿਹੜੇ ਕਿ ਅੰਡਰ ਇਨਵੈਸਟੀਗੇਸ਼ਨ ਹੈਗੀਆਂ ਸਾਰੀ ਐਸ ਐਚ ਓ ਨੂੰ ਸਖਤ ਦਾਇਰ ਕੀਤੀ ਹੈ ਕਿ ਜਲਦੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗ੍ਰਫਤਾਰ ਕਰਕੇ ਤੇ ਮੁਕਦਮੇ ਦਾ ਜਿਹੜੀ ਤਫਤੀਸ਼ ਹੈ ਉਹਨੂੰ ਕਾਨੂੰਨ ਅਨੁਸਾਰ ਮੁਕੰਮਲ ਮੁਕੰਮਲ ਕੀਤੀ ਜਾਵੇ ਥੈਂਕ ਯੂ ਜੈਨ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਸਖ਼ਤਾਇਦਾ ਦਿੱਤੀ ਗਈ ਹੈ ਜਿਹੜੇ ਟ੍ਰੈਵਲ ਏਜੰਟ ਲੋਕਾਂ ਦੇ ਨਾਲ ਠੱਗੀ ਮਾਰਦੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਇਸੇ ਲੜੀ ਦੇ ਵਿੱਚ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਵਿੱਚ ਅੱਜ ਇੰਟੈਂਸਿਵ ਚੈਕਿੰਗ ਕਰਾਈ ਗਈ ਇੱਕ ਮਿਸ਼ਨ ਮੂਡ ਦੇ ਰੂਪ ਦੇ ਵਿੱਚ ਇਹਨੂੰ ਜਿਹੜੀ ਸਾਰੀ ਐਕਸਰਸਾਈਜ਼ ਨੂੰ ਕੀਤਾ ਜਾ ਰਿਹਾ ਇਸੇ ਕੈਂਪੇਨ ਦੇ ਤਹਿਤ ਅੱਜ 65 ਜਿਹੜੇ ਕਿ 65 ਟ੍ਰੈਵਲ ਏਜੰਸੀਆਂ ਦੇ ਨਾਲ ਨੂੰ ਚੈੱਕ ਕੀਤਾ ਗਿਆ ਜਿਨ੍ਹਾਂ ਦੇ ਵਿੱਚੋਂ 40 ਜਿਹੜੇ ਸੀਗੇ ਉਹ ਚੱਲ ਰਹੇ ਸੀਗੇ ਤੇ 25 ਜਿਹੜੇ ਲਾਇਸੈਂਸ ਸੀ 25 ਜਿਹੜੇ ਸੈਂਟਰ ਸੀਗੇ ਉਹ ਬੰਦ ਸੀਗੇ ਤੇ ਹੁਣ ਤੱਕ ਜਿਲ੍ਹੇ ਦੇ ਵਿੱਚ 35 ਜਿਹੜੀ ਹੈਗੀਆਂ ਐਫ ਆਈ ਆਰ ਦਰਜ ਕੀਤੀ ਜਾ ਚੁੱਕੀਆਂ ਆ ਤੇ ਜਿਹੜੀ ਕਿ ਅੰਡਰ ਇਨਵੈਸਟੀਗੇਸ਼ਨ ਹੈਗੀਆਂ ਆ ਸਾਰੀ ਐਸ ਐਚ ਓ ਨੂੰ ਸਖਤ ਦਾਇਰ ਦਿੱਤੀ ਹੈ ਕਿ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਰਫਤਾਰ ਕਰਕੇ ਤੇ ਮੁਕਦਮੇ ਦਾ ਜੀਵੀ ਤਫਤੀਸ਼ ਹੈ ਉਹਨੂੰ ਕਾਨੂੰਨ ਅਨੁਸਾਰ ਮੁਕੰਮਲ ਮੁਕੰਮਲ ਕੀਤੀ ਜਾਵੇ ਥੈਂਕ ਯੂ ਜੈਨ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਸਖਤ ਦਾਇਰਾ ਦਿੱਤੀ ਗਈ ਹੈ ਜਿਹੜੇ ਟਰੈਵਲ ਏਜੰਟ ਲੋਕਾਂ ਦੇ ਨਾਲ ਠੱਗੀ ਮਾਰਦੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਇਸੇ ਲੜੀ ਦੇ ਵਿੱਚ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਵਿੱਚ ਅੱਜ ਇੰਟੈਂਸਿਵ ਚੈਕਿੰਗ ਕਰਾਈ ਗਈ ਇੱਕ ਮਿਸ਼ਨ ਮੂਡ ਦੇ ਰੂਪ ਦੇ ਵਿੱਚ ਇਹਨੂੰ ਜਿਹੜੀ ਸਾਰੀ ਐਕਸਰਸਾਈਜ਼ ਨੂੰ ਕੀਤਾ ਜਾ ਰਿਹਾ ਹੈ ਇਸੇ ਕੈਂਪੇਨ ਦੇ ਤਹਿਤ ਅੱਜ 65 ਜਿਹੜੇ ਕੀ 65 ਟਰੈਵਲ ਏਜੰਸੀ ਜਿਹਨਾਂ ਨੂੰ ਚੈੱਕ ਕੀਤਾ ਗਿਆ ਜਿਨ੍ਹਾਂ ਦੇ ਵਿੱਚੋਂ 40 ਜਿਹੜੇ ਸੀਗੇ ਉਹ ਚੱਲ ਰਹੇ ਸੀਗੇ ਤੇ 25 ਜਿਹੜੇ ਲਾਇਸੈਂਸ ਸੀ 25 ਜਿਹੜੇ ਸੈਂਟਰ ਸੀਗੇ ਉਹ ਬੰਦ ਸੀਗੇ ਤੇ ਹੁਣ ਤੱਕ ਜ਼ਿਲ੍ਹੇ ਦੇ ਵਿੱਚ 35 ਜਿਹੜੀ ਹੈਗੀਆਂ ਐਫ ਆਈ ਆਰ ਦਰਜ ਕੀਤੀ ਜਾ ਚੁੱਕੀਆਂ ਤੇ ਜਿਹੜੀ ਕਿ ਅੰਡਰ ਇਨਵੈਸਟੀਗੇਸ਼ਨ ਹੈਗੀਆਂ ਆ ਸਾਰੀ ਐਸ ਐਚ ਯੂ ਨੂੰ ਸਖਤ ਦਾਇਰ ਕੀਤੀ ਹੈ ਕਿ ਜਦ ਤੋਂ ਜਦ ਦੋਸ਼ੀਆਂ ਨੂੰ ਗ੍ਰਫਤਾਰ ਗ੍ਰਫਤਾਰ ਕਰਕੇ ਤੇ ਮੁਕਦਮੇ ਦਾ ਜਿਹੜੀ ਤਫਤੀਸ਼ ਹੈ ਉਹਨੂੰ ਕਾਨੂੰਨ ਅਨੁਸਾਰ ਮੁਕੰਮਲ ਮੁਕੰਮਲ ਕੀਤੀ ਜਾਵੇ ਥੈਂਕ ਯੂ